ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਭਿੰਡਰ ਕਲਾਂ ਜੀ, ਤਹਿਸੀਲ ਧਰਮਕੋਟ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਸੂਆ ਸਵਾਇਆ ਨਗ ਲੈ ਕੇ ਆਂਦਾ ਜੀ। ਮੇਰੀ ਸਪੈਸ਼ਲ ਬੇਨਤੀ ਆ ਕਿ ਸੂਏ ਸਵਾਏ ਨਗ ਦੀ ਜਦੋਂ ਤੁਸੀਂ ਖਰੀਦ ਕਰਦੇ ਆ ਤੇ ਆਪਦੀ 2 ਟਾਈਮ 4 ਟਾਈਮ ਮਿਲਕਿੰਗ ਕਰ ਸਕਦੇ ਹੁੰਨੇ ਆ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਦੂੰਗਾ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਹਰਭਜਨ ਸਿੰਘ, ਪਿੰਡ ਭਿੰਡਰ ਕਲਾਂ, ਤਹਿਸੀਲ ਮੋਗਾ, ਜ਼ਿਲ੍ਹਾ ਵੀ ਮੋਗਾ।
ਪੱਤੀ ਕਿਹੜੀ ਪੈ ਜਾਂਦੀ ਬਾਈ?
ਪੱਤੀ ਮੰਡੀਰਾਂ ਵਾਲੀ ਗਲੀ ਵੱਜਦੀ ਆ ਜੀ, ਪੱਤੀ ਛਾਂਡਕੀ ਆ।
ਠੀਕ ਆ, ਗਲੀ ਮੰਡੀਰਾਂ ਵਾਲੀ ਆ।
ਹਾਂਜੀ।
ਠੀਕ ਆ ਬਾਈ, ਘਰ ਦਾ ਹੀ ਆ ਜੀ ਪਸ਼ੂ?
ਹਾਂਜੀ, ਆਪਣੇ ਘਰ ਦੇ ਆ।
ਸੂਆ ਕਿੰਨਵਾਂ ਜੀ ਇਹਦਾ?
ਇਹ ਦੂਜੇ ਸੂਏ ਸੂਈ ਆ ਜੀ।
ਦੂਜੇ ਸੂਏ ਸੂਈ ਆ। ਕਦੋਂ ਸੂਈ ਆ ਜੀ ਇਹ?
ਇਹਨੂੰ ਤੀਜਾ ਚੌਥਾ ਦਿਨ ਆ ਜੀ ਅੱਜ।
ਬੱਚਾ ਕੀ ਆ ਜੀ?
ਕੱਟੀ ਆ ਜੀ ਮਾਰ।
ਕੱਟੀ ਆ। ਕੱਟੀ ਦਾ ਕੋਈ ਸੀਮਨ ਰਿਕਾਰਡ ਹੈਗਾ ਜੀ ਆਪਣੇ?
ਨਹੀਂ, ਸਰਕਾਰੀ ਸੀਮਨ ਦੀ ਹੈ ਜੀ।
ਅੱਛਾ, ਸਰਕਾਰੀ ਸੀਮਨ ਦੀ, ਪਰ ਕੱਟੀ ਚੰਗੀ ਬਹੁਤ ਆ ਹਨਾ।
ਹਾਂਜੀ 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 ਹਾਂਜੀ, ਆਪਣੇ
ਬੋਡੀ ਸਟਰਕਚਰ ਜਾਨੀ ਸੋਹਣਾ, ਬੋਡੀ ਲਾਈਨ ਤੋਂ ਚੰਗੀ ਆ। ਤੇ ਬਾਈ ਜੇਰ ਕੰਪਲੀਟ ਆ ਜੀ ਇਹਦੀ?
ਬਿਲਕੁਲ ਕੰਪਲੀਟ ਆ ਬਾਈ ਜੀ, ਫੁੱਲ ਗਾਰੰਟੀ ਹੋਊਗੀ ਬਾਈ।
ਫੁੱਲ ਗਾਰੰਟੀ ਆ। ਹੁਣ ਚਲੋ ਦੁੱਧ ਮੰਨਣਾ ਦੁੱਧ ਮੰਨ ਲੈਣ, ਬੌਲਾ ਮੰਨਣਾ ਬੌਲਾ ਮੰਨ ਲੈਣ, ਕਿੰਨਾ ਤਿਆਰ ਆ?
ਹੈ 10 ਕਿਲੋ ਇਸ ਟਾਈਮ, 9 ਕਿਲੋ ਮੰਨ ਕੇ ਭਲਾ ਕੋਈ 5 ਟਾਈਮ ਅੱਜ ਚੋ ਲਵੇ, ਅੱਜ ਤੋਂ ਬਾਅਦ ਬੇਫਿਕਰ ਹੋ ਕੇ।
ਹਾਂਜੀ, ਬੇਫਿਕਰ ਹੋ ਕੇ ਚਵਾਈ ਕਰ ਲੈ। ਭਾਰ ਦੀ, ਥਣਾਂ ਦੀ ਇੱਥੋਂ ਨਹੀਂ ਮੁੜਦਾ ਕੋਈ।
ਉਹ ਫੁੱਲ ਗਾਰੰਟੀ ਹੋਊ ਬਾਈ, ਇੱਥੋਂ ਨਹੀਂ ਮੁੜਦਾ।
ਠੀਕ ਆ, ਤੋਰ ਕੇ ਦਿਖਾ ਦਿਓ ਜੀ। ਸੋਹਣਾ ਢਾਂਚਾ, ਕੱਦ ਕਾਠ ਦੀ ਚੰਗੀ ਆ, ਵਜਨ ਵਜੂਦ ਦੀ ਵੀ ਕਰਮ ਵਾਲੀ ਪੂਰੀ ਚੰਗੀ ਆ।
ਆ ਜਾ ਪੁੱਤ।
ਗੋਲ ਪਿੱਠ ਪੂੜਾ ਤੇ ਕੱਟੀ ਨੂੰ ਇਹਨੇ ਜਨਮ ਦਿੱਤਾ ਵਾ। ਮੋੜ ਲਿਆਓ ਜੀ, ਇੱਧਰ ਨੂੰ ਲੈ ਆਇਓ। ਹਵਾਨਾ ਬਹੁਤ ਸੋਹਣਾ ਫਿਟਨੈਸ ਵਾਲਾ। ਬਾਈ ਦੱਸਦਾ ਕਿ ਦੁੱਧ 10 ਕਿਲੋ ਆ, ਤੁਸੀਂ 9 ਮੰਨ ਕੇ ਸੌਦਾ ਕਰ ਲਿਓ, ਚਾਹੇ ਤੁਸੀਂ 5 ਟਾਈਮ ਚੋ ਲਿਓ, 6 ਚੋ ਲਿਓ, 7 ਚੋ ਲਿਓ, ਐਂਡ ਤਸੱਲੀ ਕਰਕੇ ਲੈ ਕੇ ਜਾਇਓ, ਕਿਉਂਕਿ ਵੀਰੇ ਤੁਸੀਂ ਪੈਸੇ ਲਾਉਣੇ ਹੁੰਦੇ ਵਾ। ਮੋੜ ਲਿਆਓ ਜੀ। ਮੁੱਠੀ ਵਾਲਾ ਥਣ ਆ, ਕੱਲਾ ਕੱਲਾ ਨਿਖੜਵਾ ਮੋਰਾ ਜੀ ਪੈਂਦੀ ਆ। ਕਹਿਣ ਨੂੰ ਬਾਈ ਕਹਿ ਦਿੰਦਾ ਬਾਈ ਕਿਹੜੇ ਸੀਮਣ ਦੀ ਆ, ਪਰ ਬਾਈ ਦੱਸਦਾ ਬਾਈ ਸਰਕਾਰੀ ਸੀਮਣ ਦਾ ਮਗਰ ਇਹਦੇ ਬੱਚਾ ਜੀ। ਬੱਚਾ ਫੀਮੇਲ ਆ, ਫਾਇਦਾ ਹੋ ਜਾਂਦਾ। ਜੇ ਬਾਈ ਕੱਟਾ ਹੁੰਦਾ ਲੈ ਕੇ ਫੇਰ ਵੀ ਤੁਹਾਨੂੰ ਜਾਣਾ ਪੈਣਾ ਸੀ। ਸੋਹਣਾ ਮੁੱਠੀ ਵਾਲਾ ਥਣ ਆ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ, ਨਿੱਗਰ ਆ, ਵਜਨ ਵਾਲੀ ਆ, ਸੰਭੀ ਪਲੀ ਆ।
ਬਸ
ਕਿੰਨਾ ਪਿਆ ਜੂ ਜੀ ਐਤਕੀ ਯਾਰ ਦੁੱਧ
ਪਿਛਲੇ ਟਾਈਮ ਪਿਛਲੇ ਸੂਏ 12 ਲੀਟਰ ਚੋਇਆ ਜੀ ਆਪਾਂ ਦੇ ਥੱਲੋਂ, ਪਹਿਲਾਂ ਥੱਲਿਓਂ।
ਪਹਿਲਣ ਥੱਲੇ ਜੀ?
ਹਾਂਜੀ, ਇੱਕ ਹੀ 12 ਦੀ ਬਜਾਏ 13 ਤਾਂ ਦੇ ਸਕਦੀ ਆ, 12 ਤੋਂ ਨਹੀਂ ਥੱਲੇ ਡਿੱਗਦੀ।
ਇਹ ਤਾਂ ਗੱਲ ਹੈਗੀ। ਬਾਕੀ ਸੇਵਾ ਸੰਭਾਲ ਦੇ ਸਿਰ ਤੇ ਹਨਾ।
ਹਾਂਜੀ, ਬਾਕੀ ਸੇਵਾ ਸੰਭਾਲ।
ਕੀਮਤ ਕੀ ਕਰਨੀ ਵੀਰੇ, ਜਿਹੜੇ ਲੈਣੇ ਆ ਉਹੀ ਦੱਸਿਓ ਜੀ।
ਕੀਮਤ ਇਹਦਾ ਬਈ 1,30,000 ਰੁਪਈਆ।
ਹੋ ਜੂ ਮਾਨਤਾਨ?
ਹਾਂਜੀ, ਘਰੇ ਆਏ ਦਾ ਫੁੱਲ ਮਾਨਤਾਨ ਹੋਊਗਾ ਵੀ ਜੀ।
ਠੀਕ ਆ। ਘਰੇ ਆਏ ਦਾ ਇਹ ਨੀਗਾ ਬਈ ਇੱਕ 30 ਮੰਗ ਲੈ ਤੇ ਇੱਕ ਲੈਣਾ ਹੀ ਆ, ਖੁੱਲਾ ਮਾਨਤਾਨ ਕਰ ਦਾਂਗੇ।
ਹਾਂਜੀ ਹਾਂਜੀ, ਖੁੱਲਾ ਹੋਊਗਾ ਜੀ।
ਠੀਕ ਆ ਜੀ। ਬਾਈ ਕਹਿੰਦਾ ਖੁੱਲਾ ਮਾਨਤਾਨ ਕਰ ਦਾਂਗੇ, ਆ ਕੇ ਤੁਸੀਂ ਪਹਿਲਾਂ ਪਸ਼ੂ ਫਿੱਟ ਕਰਿਓ। ਫਿਟਨੈਸ ਵਾਲਾ ਹਵਾਨਾ, ਜਾਇਜ਼ ਹੀ ਕੀਤੀ ਬਾਈ ਨੇ ਡਿਮਾਂਡ। 1,30,000 ਰੁਪਈਆ ਇਹਦੀ ਕੀਮਤ ਆ, ਵਿੱਚੋਂ ਥੋੜਾ ਘਣਾ ਮਾਨਤਾਨ ਜ਼ਰੂਰ ਕੀਤਾ ਜਾਊਗਾ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।